ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਜੀ, ਤੁਸੀਂ ਮਲੇਰਕੋਟਲੇ ਆਮ ਜਾਓਗੇ ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਸੀ ਵੀ ਕੀ ਹੋ ਰਿਹਾ, ਪਰ ਕੋਈ ਬੋਲ ਨਹੀਂ ਰਿਹਾ ਸੀ ਕਿਉਂਕਿ ਮੰਤਰੀ ਸੀ, ਡੀਜੀਪੀ ਤੇ ਉਹ ਮੂਹਰੇ ਬੋਲੂ ਕੌਣ?
ਲੰਬਾ ਵਕਫਾ ਹੋ ਗਿਆ ਜਦੋਂ ਹੁਣ ਤਾਂ ਸਾਬਕਾ ਮੰਤਰੀ, ਸਾਬਕਾ ਡੀਜੀਪੀ।
ਸਰ, ਤੁਸੀਂ ਇਹ ਦੱਸੋ, ਰਾਜਾ ਕਦੇ ਮਤਲਬ ਜਿਹੜਾ ਰਾਜਾ ਰਿਹਾ, ਇੱਕ ਡੀਜੀਪੀ ਰਿਹਾ ਪੰਜਾਬ ਦਾ, ਇੱਕ ਮੰਤਰੀ ਰਹੀ ਹੈ, ਕੀ ਉਹਨੂੰ ਤੁਸੀਂ ਕਹੋਗੇ ਵੀ ਆਮ ਬੰਦਾ ਜਾ ਕੇ ਉਹਨੂੰ ਜਾ ਕੇ ਕਹੂ ਵੀ ਤੂੰ ਆਪਣੇ ਮੁੰਡੇ ਨਾਲ ਐਂ ਕਰ ਰਿਹਾ?
ਜਿਹੜੀਆਂ ਗੱਲਾਂ ਵੀਡੀਓ ਦੇ ਵਿੱਚ ਬੋਲੀਆਂ, ਜਿਹੜੇ ਰਿਲੇਸ਼ਨਸ ਨੂੰ ਲੈ ਕੇ, ਉਹ ਤੁਹਾਡੇ ਉੱਥੇ ਪਤਾ ਸੀ ਉਹ ਸਾਰਾ?
ਸਰ, ਸਾਰਿਆਂ ਨੂੰ, ਦੇਖੋ ਮੇਰੀ ਗੱਲ, ਸਾਰੇ ਸ਼ਹਿਰ 'ਚ ਜਦੋਂ ਵੀਡੀਓ ਆਈ, ਸਾਰੇ ਸ਼ਹਿਰ ਨੂੰ ਪਤਾ ਸੀ, ਲੋਕਾਂ ਦੇ ਮੋਬਾਈਲਾਂ 'ਚ ਸੀ ਸਰ। ਤੇ ਉਸ ਤੋਂ ਬਾਅਦ ਜਦੋਂ ਮਤਲਬ 22 ਦੇ ਇਲੈਕਸ਼ਨ ਹੁੰਦਾ, ਫਿਰ ਉਹਨੂੰ ਕਿਸੇ ਨੇ ਨਹੀਂ ਦੇਖਿਆ, ਫਿਰ ਰਿਟੇਨ ਕਰਤਾ ਇਹਦੀ ਬਸ। ਉਸ ਤੋਂ ਬਾਅਦ ਪਤਾ ਹੀ ਜਦ ਲੱਗਿਆ ਜਦੋਂ ਇਹਦੀ ਵਾਇਰਲ ਵੀਡੀਓ ਹੋਈ ਹੈ 24 ਅਗਸਤ, 27 ਅਗਸਤ ਨੂੰ, ਤੇ ਉਸ ਤੋਂ ਬਾਅਦ ਹੀ ਪਤਾ ਲੱਗਿਆ ਵੀ ਉਹਦੇ ਨਾਲ ਕੀ ਕੁਝ ਹੋ ਰਿਹਾ। ਗੱਲ ਇਹ ਆ ਵੀ ਰਜ਼ੀਆ ਦੇ ਹਾਰਨ ਦੇ ਕਾਰਨ ਵੀ ਇਹੀ ਦਾ ਕਿ ਲੋਕਾਂ ਨੂੰ ਉਲਟਾ ਬੋਲਦਾ ਥਾ, ਦਬਦਬਾ ਬਹੁਤ ਆ।
ਤੇ ਤੁਸੀਂ, ਕਹਿਣ ਦਾ ਮਤਲਬ ਇਹ ਕਿਉਂਕਿ ਅੱਜ ਦੀ ਗੱਲ ਹੋਰ ਹੈ, ਇਹ ਲੰਬੀਆਂ ਚੱਲਣਗੀਆਂ, ਕੋਰਟ ਕਚਹਿਰੀਆਂ ਵੀ ਕੱਲ੍ਹ ਨੂੰ ਹੋਣੀਆਂ ਨੇਗੀਆਂ, ਸ਼ਮਸੁਦੀਨ ਖੜੇ ਰਹਿਣਗੇ?
ਸਰ, ਜਦ ਤੱਕ ਜਾਂ ਮਤਲਬ ਇਹਦੇ 'ਚ ਸਾਹ ਸਾਹ ਹੈਗੇ, ਜਦ ਤੱਕ ਖੜੇ ਰਹਾਂਗੇ। ਜਦੋਂ ਮੈਂ ਚਲਿਆ ਗਿਆ ਫਿਰ ਰੱਬ ਕਿਸੇ, ਇਹ ਤਾਂ ਰੱਬ ਡਿਊਟੀਆਂ ਲਾਉਂਦਾ ਜੀ, ਇਹ ਤਾਂ ਕਿਸੇ ਦੀ ਡਿਊਟੀ ਹੈ ਨਹੀਂ, ਇਹ ਤਾਂ ਰੱਬ ਡਿਊਟੀਆਂ ਲਾਉਂਦਾ। ਰੱਬ ਨੇ ਪਹਿਲਾਂ ਮੇਰੀ ਡਿਊਟੀ ਲਾਤੀ, ਉਹ ਫਿਰ ਕਿਸੇ ਹੋਰ ਦੀ ਲਾ ਦੂ।
ਸਾਬਕਾ ਡੀਜੀਪੀ ਤੇ ਸਾਬਕਾ ਮੰਤਰੀ ਸਣੇ ਪਰਿਵਾਰ ਦੇ ਬਾਕੀ ਜੀਆਂ ਤੇ ਐਫਆਈਆਰ ਦਰਜ ਅੱਜ ਹੋ ਗਈ ਹੈ। ਜਿਵੇਂ ਕਿ ਮੁਹੰਮਦ ਮੁਸਤਫਾ ਦੇ ਬੇਟੇ ਦੀ ਜਦੋਂ ਡੈਥ ਹੁੰਦੀ ਹੈ, ਉਦੋਂ ਬਾਅਦ ਦੇ ਵਿੱਚ ਇੱਕ ਵੀਡੀਓ ਵੀ ਬਹੁਤ ਵਾਇਰਲ ਹੋਇਆ ਤੇ ਫਿਰ ਸ਼ਮਸੁਦੀਨ ਹੋਰਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ। ਸ਼ਮਸੁਦੀਨ ਜੀ, ਪਹਿਲਾਂ ਤਾਂ ਤੁਹਾਡੀ ਪਹਿਚਾਣ ਕੀ ਹੈ? ਕੀ ਰਿਸ਼ਤੇਦਾਰ ਹੋ, ਕੋਈ ਗਵਾਂਢੀ ਹੋ, ਕਿੱਥੋਂ ਜਾਂ ਦੋਸਤੀ ਮਿੱਤਰਤਾ ਅਖਿਲ ਦੇ ਨਾਲ ਸੀ?
ਸਰ, ਜੋ ਰਜ਼ੀਆ ਸੁਲਤਾਨ ਹੈ, ਮੇਰੇ ਪੜੋਸੀ ਨੇ। ਇਹਨਾਂ ਦਾ ਪੇਕਾ ਪਰਿਵਾਰ ਸਾਡਾ ਘਰ ਇਕੱਠੇ ਹੀ ਹੈ ਤੇ ਸਾਡਾ ਆਪਸ ਦੇ ਵਿੱਚ ਪਰਿਵਾਰਾਂ ਦੇ ਵਿੱਚ ਪਿਆਰ ਵੀ ਬਹੁਤ ਸੀ।
ਤੇ ਪਰ ਹੁਣ ਇਹ ਫਿਰ ਦੇਖੀਏ, ਜਿਹੜਾ ਪੂਰਾ ਇਨਸੀਡੈਂਟ ਹੋਇਆ, ਇੱਕ ਦਿਨ ਦੀ ਕਹਾਣੀ ਤਾਂ ਹੈ ਨਹੀਂ, ਉਦੋਂ ਪਹਿਲਾਂ ਵੀ ਕੋਈ ਸੀ ਤੁਹਾਡੀ ਨਿਗਾਹ 'ਚ?
ਸਰ, ਦੇਖੋ, ਇਹ ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਜੀ, ਤੁਸੀਂ ਮਲੇਰਕੋਟਲੇ ਆਮ ਜਾਓਗੇ ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਸੀ ਵੀ ਕੀ ਹੋ ਰਿਹਾ, ਪਰ ਕੋਈ ਬੋਲ ਨਹੀਂ ਰਿਹਾ ਸੀ ਕਿਉਂਕਿ ਮੰਤਰੀ ਸੀ, ਡੀਜੀਪੀ ਤੇ ਉਹ ਮੂਹਰੇ ਬੋਲੂ ਕੌਣ?
ਪਰ ਇਹ ਤਾਂ ਇੱਕ ਲੰਬਾ ਵਕਫਾ ਹੋ ਗਿਆ ਜਦੋਂ ਹੁਣ ਤਾਂ ਸਾਬਕਾ ਮੰਤਰੀ, ਸਾਬਕਾ ਡੀਜੀਪੀ।
ਸਰ, ਤੁਸੀਂ ਇਹ ਦੱਸੋ, ਰਾਜਾ ਕਦੇ ਮਤਲਬ ਜਿਹੜਾ ਰਾਜਾ ਰਿਹਾ, ਇੱਕ ਡੀਜੀਪੀ ਰਿਹਾ ਪੰਜਾਬ ਦਾ, ਇੱਕ ਮੰਤਰੀ ਰਹੀ ਹੈ, ਕੀ ਉਹਨੂੰ ਤੁਸੀਂ ਕਹੋਗੇ ਵੀ ਆਮ ਬੰਦਾ ਜਾ ਕੇ ਉਹਨੂੰ ਜਾ ਕੇ ਕਹੂ ਵੀ ਤੂੰ ਆਪਣੇ ਮੁੰਡੇ ਨਾਲ ਐਂ ਕਰ ਰਿਹਾ? ਦੱਸੋ।
ਪਰ ਇਹ ਜਿੱਦਾਂ ਦਾ ਵਾਕਾ ਹੈਗਾ, ਜਿੱਦਾਂ ਉਹਦੀ ਮੌਤ ਹੋ ਜਾਂਦੀ ਹੈ ਕੇਰਾਂ, ਕਿਉਂਕਿ ਇੱਕ ਵਾਰੀ ਤਾਂ ਇਹ ਹੋਇਆ ਵੀ ਦਵਾਈ ਜੀ ਜ਼ਿਆਦਾ ਖਾਧੀ ਗਈ ਕੋਈ, ਉਹਦੇ ਕਰਕੇ ਹੋ ਗਿਆ, ਉਹਦੇ ਕਰਕੇ ਡੈਥ ਹੋ ਗਈ। ਇਹ ਤੁਹਾਨੂੰ ਵੀ ਵੀਡੀਓ ਦੇ ਜ਼ਰੀਏ ਪਤਾ ਲੱਗਿਆ ਜਾਂ ਤੁਹਾਨੂੰ ਵੈਸੇ ਪਤਾ ਲੱਗਿਆ ਸੀਗਾ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਸਕਦਾ, ਕਿਉਂਕਿ ਪਹਿਲਾਂ ਕੋਈ ਗੱਲ ਚੱਲਦੀ ਹੈ?
ਨਹੀਂ, ਨਹੀਂ ਸਰ, ਦੇਖੋ, ਇਹ 2022 ਦੇ ਇਲੈਕਸ਼ਨਾਂ ਤੱਕ ਅਖਿਲ ਜੋ ਹੈ ਲੋਕਾਂ ਵਿੱਚ ਵਿਚਰਦਾ ਰਿਹਾ, ਸਟੇਜਾਂ ਤੇ ਆਉਂਦਾ ਰਿਹਾ।
ਆਮ ਜਿਵੇਂ
ਆਮ ਸਟੇਜਾਂ ਤੇ ਆਉਂਦਾ ਰਿਹਾ। 22 ਤਾਂ ਤੁਸੀਂ ਦੇਖੋ, 22 ਦੇ ਇਲੈਕਸ਼ਨ ਦੇ ਵਿੱਚ ਆਮ ਸਟੇਜਾਂ ਤੇ ਬੈਠਾ ਉਹ। ਉਸ ਤੋਂ ਪਹਿਲਾਂ ਜਦ ਮੰਤਰੀ ਸੀ ਤੇ ਇਹ ਲੋਕਾਂ ਦੇ ਕੰਮ ਕਰਦਾ ਸੀ, ਫੋਨ ਕਰਦਾ ਸੀਗਾ।
ਉਦੋਂ ਮੈਰਿਡ ਸੀ?
ਮੈਰਿਡ ਸੀ ਸਰ, ਫੋਨ ਕਰਦਾ ਸੀ। ਤੇ ਉਸ ਤੋਂ ਬਾਅਦ ਜਦੋਂ ਮਤਲਬ 22 ਦੇ ਇਲੈਕਸ਼ਨ ਹੁੰਦਾ, ਫਿਰ ਉਹਨੂੰ ਕਿਸੇ ਨੇ ਨਹੀਂ ਦੇਖਿਆ, ਫਿਰ ਰਿਟੇਨ ਕਰਤਾ ਇਹਦੀ ਬਸ। ਉਸ ਤੋਂ ਬਾਅਦ ਪਤਾ ਹੀ ਜਦ ਲੱਗਿਆ ਜਦੋਂ ਇਹਦੀ ਵਾਇਰਲ ਵੀਡੀਓ ਹੋਈ ਹੈ 24 ਅਗਸਤ, 27 ਅਗਸਤ ਨੂੰ, ਤੇ ਉਸ ਤੋਂ ਬਾਅਦ ਹੀ ਪਤਾ ਲੱਗਿਆ ਵੀ ਉਹਦੇ ਨਾਲ ਕੀ ਕੁਝ ਹੋ ਰਿਹਾ।
ਫਿਰ 3 ਅਕਤੂਬਰ ਨੂੰ ਉਹ ਇੱਕ ਪੋਸਟ ਪਾ ਰਿਹਾ, ਡਾਇਰੀ ਪਾ ਕੇ ਕਿ ਜੀ ਮੇਰੀ ਡੈਥ ਡੈਕਲੇਰੇਸ਼ਨ ਹੈ ਤੇ ਆਹ ਪੋਇਜ਼ਨ ਹੈ, ਜਿਹਨੂੰ ਕਿ ਮੇਰੀ ਡੈਥ ਤੋਂ ਬਾਅਦ ਬਾਡੀ 'ਚ ਟੈਸਟ ਕਰਾਇਆ ਜਾਵੇ, ਤਾਂ ਉਹ ਸਾਰਾ ਕੁਝ ਸਾਹਮਣੇ ਇਨਵੈਸਟੀਗੇਸ਼ਨ ਦਾ ਪਾਰਟ।
ਯਾਨੀ ਕਿ ਉਹਨੂੰ ਪਤਾ ਸੀਗਾ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਘਰੇ ਚੱਲ ਰਿਹਾ, ਕਿਉਂਕਿ ਵੀਡੀਓ ਦੇ ਵਿੱਚ ਵੀ ਉਹ ਕਹਿ ਰਿਹਾ ਵੀ ਮੈਂਨੇ ਆਪਦੀ ਭੈਣ ਨੂੰ ਤੇ ਮਾਂ ਨੂੰ ਗੱਲਾਂ ਕਰਦੇ ਸੁਣ ਲਿਆ ਜਾਂ ਹੋਰ ਜਿਹੜਾ ਕੁਝ ਵੀਡੀਓ 'ਚ ਹੈਗਾ ਯਾਨੀ ਕਿ।
ਸਰ, ਵੀਡੀਓ 'ਚ ਤਾਂ ਉਹ ਐਂ ਸਮਝ ਲਓ ਵੀ ਕਰਨ ਵਾਲਾ ਰੱਬ ਹੈ, ਵੀ ਉਹਨੂੰ ਕਿਵੇਂ ਹੱਥ ਲੱਗੀ ਵੀਡੀਓ, ਕਿਵੇਂ ਹੋਇਆ, ਹਰ ਚੀਜ਼ ਹੀ ਸਾਹਮਣੇ ਲਿਆਂਤੀ ਉਹਨੇ, ਹਰ ਚੀਜ਼ ਹੀ ਦੱਸ ਗਿਆ ਉਹ, ਹਰ ਚੀਜ਼ ਜਾਣ ਲੱਗੇ।
ਪਰ ਤੁਹਾਡਾ ਜੇ ਦੇਖੀਏ ਹੁਣ ਬਹੁਤ ਸਾਰੀ ਦੁਨੀਆ ਹੈ, ਜਿਵੇਂ ਕਹਿ ਦਈਏ ਉੱਥੇ ਹੋਰ ਪਾਸੇ ਦੇ ਵੀ, ਉੱਥੇ ਦੇ ਵੀ ਲੋਕ ਹੈਗੇ ਨੇ ਤੁਹਾਡੇ ਮਲੇਰਕੋਟਲਾ ਦੇ, ਇਕੱਲੀ ਤੁਹਾਡੀ ਅੰਤਰਾਤਮਾ ਜਾਗੀ?
ਸਰ, ਦੇਖੋ, ਗੱਲ ਇਹ ਹੈ ਵੀ ਅੰਤਰਾਤਮਾ ਜਾਂ ਕਿਸੇ ਦੀ ਵੀ ਜਾਗ ਸਕਦੀ ਆ। ਹੁਣ ਜੇ ਕੋਈ ਆਪਾਂ ਜੇ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ, ਮਤਲਬ ਵੀ ਜਿੱਥੇ ਸਾਡੇ ਵੀ ਕੁਰਾਨ ਦੇ ਵਿੱਚ ਹੈ ਵੀ ਜਿੱਥੇ ਵੀ ਅਗਰ ਬੁਰਾਈ ਹੋ ਰਹੀ ਆ ਤਾਂ ਉਹਨੂੰ ਜਾ ਕੇ ਰੋਕਣ ਦੀ ਅਗਰ ਤੁਹਾਡੇ ਤਾਕਤ ਹੈਗੀ ਤਾਂ ਰੋਕਣ ਦੀ ਕੋਸ਼ਿਸ਼ ਕਰੋ। ਕੁਰਾਨ ਕਹਿੰਦਾ ਵੀ ਰੋਕਣ ਦੀ ਕੋਸ਼ਿਸ਼ ਕਰੋ, ਨਹੀਂ ਹੈਗੀ ਤਾਂ ਤੁਸੀਂ ਦਿਲ 'ਚ ਬੁਰਾ ਮਨਾਓ। ਤਾਂ ਮੇਰੇ 'ਚ ਅਗਰ ਤਾਂ ਹਿੰਮਤ ਦਿੱਤੀ ਰੱਬ ਨੇ ਤਾਂ ਮੈਂ ਆਇਆ। ਲੋਕ ਦਿਲ 'ਚ ਬੁਰਾ ਮਨਾ ਰਹੇ ਨੇ, ਸਾਰੇ ਸ਼ਹਿਰ ਦੇਖੋ ਤੁਸੀਂ, ਤਾਂ ਮਲੇਰਕੋਟਲੇ ਕਿਸੇ ਨੂੰ ਪੁੱਛੋ, ਸਭ ਲੋਕ ਬੁਰਾ ਮਨਾ, ਉਸੀ ਟਾਈਮ ਥਾ ਵੀ ਇਹ ਧੱਕਾ ਕਰ ਰਿਹਾ ਵੱਡੇ ਨਾਲ।
ਇਹ ਵੈਸੇ ਜਿਹੜੀਆਂ ਗੱਲਾਂ ਵੀਡੀਓ ਦੇ ਵਿੱਚ ਬੋਲੀਆਂ, ਜਿਹੜੇ ਰਿਲੇਸ਼ਨਸ ਨੂੰ ਲੈ ਕੇ, ਉਹ ਤੁਹਾਡੇ ਉੱਥੇ ਪਤਾ ਸੀ ਉਹ ਸਾਰਿਆਂ ਲੋਕਾਂ ਨੂੰ?
ਸਰ, ਸਾਰਿਆਂ ਨੂੰ, ਦੇਖੋ ਮੇਰੀ ਗੱਲ, ਸਾਰੇ ਸ਼ਹਿਰ 'ਚ ਜਦੋਂ ਵੀਡੀਓ ਆਈ, ਸਾਰੇ ਸ਼ਹਿਰ ਨੂੰ ਹੀ ਪਤਾ ਸੀ, ਲੋਕਾਂ ਦੇ ਮੋਬਾਈਲਾਂ 'ਚ ਸੀ ਸਰ। 27 ਨੂੰ ਹੀ ਲੋਕਾਂ ਦੇ ਮੋਬਾਈਲਾਂ 'ਚ ਚਲੀ ਗਈ ਸੀ।
ਪਰ ਹੁਣ ਲੱਗਦਾ ਵੀ ਚਲੋ ਹੁਣ ਕਿਉਂਕਿ ਪੋਸਟਮਾਰਟਮ ਹੋਇਆ, ਜਦੋਂ ਵਿਸਰਾ ਰਿਪੋਰਟ ਆਊਗੀ ਉਹਦੇ 'ਚ ਪਤਾ ਲੱਗਣਾ ਜ਼ਹਿਰ ਵਗੈਰਾ ਜਿਹੜਾ ਉਹ ਹੋਣਾ।
ਸਰ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਊਗਾ ਸਰ।
ਇਹਦੇ 'ਚ ਜੇ ਦੇਖੀਏ ਮੁਸਤਫਾ ਦਾ ਵੈਸੇ ਨੇਚਰ ਵਾਈਜ਼ ਕੀ ਰਿਹਾ ਹੈਗਾ, ਨਹੀਂ ਲੋਕਾਂ ਦੇ ਨਾਲ ਜਾਂ ਇੱਕ ਦਬਦਬੇ ਵਾਲਾ ਅਫਸਰ ਸੀ?
ਸਰ ਦੇਖੋ, ਤੁਸੀਂ ਮਲੇਰਕੋਟਲੇ ਨੂੰ ਇਹ ਗੱਲ ਪੁੱਛ ਲਓ ਵੀ ਇਹਦਾ ਹਾਲਾਤ ਕੀ ਨੇ। ਤੁਸੀਂ ਤਾਂ ਦੇਖੋ ਪੱਤਰਕਾਰ, ਤੁਹਾਨੂੰ ਤਾਂ ਸਾਰਾ ਕੁਝ ਪਤਾ ਹੀ ਹੈ। ਇਹਦਾ ਮਤਲਬ ਗੱਲ ਇਹ ਹੈ ਵੀ ਰਜ਼ੀਆ ਦੇ ਹਾਰਨ ਦੇ ਕਾਰਨ ਵੀ ਇਹੀ ਦਾ ਕਿ ਇਹ ਲੋਕਾਂ ਨੂੰ ਉਲਟਾ ਬੋਲਦਾ ਸੀ, ਦਬਦਬਾ ਬਹੁਤ ਆ।
ਤੇ ਤੁਸੀਂ ਕਹਿਣ ਦਾ ਮਤਲਬ ਇਹ ਕਿਉਂਕਿ ਅੱਜ ਦੀ ਗੱਲ ਹੋਰ ਹੈ, ਇਹ ਲੰਬੀਆਂ ਚੱਲਣਗੀਆਂ, ਕੋਰਟ ਕਚਹਿਰੀਆਂ ਵੀ ਕੱਲ੍ਹ ਨੂੰ ਹੋਣੀਆਂ ਨੇਗੀਆਂ, ਸ਼ਮਸੁਦੀਨ ਖੜੇ ਰਹਿਣਗੇ?
ਸਰ, ਜਦ ਤੱਕ ਜਾਂ ਮਤਲਬ ਇਹਦੇ 'ਚ ਸਾਹ ਸਾਹ ਹੈਗੇ, ਜਦ ਤੱਕ ਖੜੇ ਰਹਾਂਗੇ। ਜਦੋਂ ਮੈਂ ਚਲਿਆ ਗਿਆ ਫਿਰ ਰੱਬ ਕਿਸੇ, ਇਹ ਤਾਂ ਰੱਬ ਡਿਊਟੀਆਂ ਲਾਉਂਦਾ ਜੀ, ਇਹ ਤਾਂ ਕਿਸੇ ਦੀ ਡਿਊਟੀ ਹੈ ਨਹੀਂ, ਇਹ ਤਾਂ ਰੱਬ ਡਿਊਟੀਆਂ ਲਾਉਂਦਾ। ਰੱਬ ਨੇ ਪਹਿਲਾਂ ਮੇਰੀ ਡਿਊਟੀ ਲਾਤੀ, ਉਹ ਫਿਰ ਕਿਸੇ ਹੋਰ ਦੀ ਲਾ ਦੂਗਾ।
ਪਰ ਸ਼ਮਸੁਦੀਨ ਜੀ, ਇੱਕ ਚੀਜ਼ ਦੱਸੋ, ਜਿਹੜਾ ਜਦੋਂ ਮੁੰਡੇ ਨੇ ਜਿਵੇਂ ਇਹ ਵੀਡੀਓ ਰਿਕਾਰਡ ਕਰਿਆ, ਜਿਵੇਂ ਤੁਸੀਂ ਕਹਿੰਦੇ ਹੋ ਪਹਿਲਾਂ ਵੀ ਕਾਫੀ ਉੱਥੇ ਰੌਲਾ ਸੀਗਾ ਇਹਨਾਂ ਚੀਜ਼ਾਂ ਨੂੰ ਲੈ ਕੇ, ਤੁਹਾਡੀ ਵੈਸੇ ਊਂ ਕਦੇ ਗੱਲਬਾਤ ਹੋਈ ਉਹਦੇ ਨਾਲ, ਮੁੰਡੇ ਨਾਲ ਕੋਈ? ਕਿਉਂਕਿ ਤੁਸੀਂ ਤਾਂ ਹਮਦਰਦੀ ਸੀਗੇ।
ਸਰ, ਗੱਲ ਤਾਂ ਤਾਂ ਹੁੰਦੀ ਨਾ ਜੀ, ਜੇ ਉਹ ਘਰੋਂ ਬਾਹਰ ਨਿਕਲਦਾ। ਜਦ ਇੱਕ ਬੰਦੇ ਨੂੰ, ਉਹਨੂੰ 2022 ਤੋਂ ਬਾਅਦ ਤਾਂ ਅੰਦਰ ਹੀ ਰਿਹਾ ਨਾ ਜੀ, ਉਹ ਘਰੋਂ ਬਾਹਰ ਕੱਢੇ ਨਹੀਂ, ਉਹ ਪੰਚਕੂਲੇ ਹੀ ਰਿਹਾ।
ਪਰ ਹੁਣ ਜਦੋਂ ਤੁਸੀਂ ਕੰਪਲੇਂਟ ਦਿੱਤੀ ਉਦੋਂ, ਚਲੋ FIR ਤਾਂ ਹੁਣ ਘਟੀ ਆ, ਉਹਦੇ ਤੋਂ ਬਾਅਦ ਫਿਰ ਗੱਲ ਹੋਈ DGP ਸਾਹਿਬ ਨਾਲ ਜਾਂ ਮੰਤਰੀ ਸਾਹਿਬ ਨਾਲ?
ਮੈਂ ਕਿਵੇਂ ਗੱਲ ਕਰੂੰਗਾ, ਦੱਸੋ ਤਾਂ ਮੇਰੀ ਗੱਲ। ਨੋ, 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 ਕੋਈ ਨਹੀਂ। ਦੇਖੋ, ਜਿਹੜੀ ਮੈਂ ਸਰ, ਜਿਹੜੀ ਹੱਕ ਦੀ ਗੱਲ ਆਪਾਂ ਕਰਤੀ, ਠੀਕ ਹੈ ਨਾ, ਕੋਈ ਉਹ ਨਹੀਂ ਅਪਰੋਚ ਕਰਨਾ, ਕੋਈ ਉਹ ਨਹੀਂ। ਮੈਨੂੰ ਅਪਰੋਚ ਕਰ ਵੀ ਤਾਂ ਲਵੇ, ਵੈਸੇ ਮੈਂ ਵੈਸੇ ਹੀ ਚਾਹੇ ਵਧੀਆ ਬਦਨਾਮ ਹੈ, ਸਭ ਨੂੰ ਪਤਾ ਵੀ ਜਿਹੜੀ ਇਹਦੇ ਦਿਲ ਚ ਆ ਗਈ ਇਹਨੇ ਕਰਨੀ ਹੈ। ਸਭ ਨੂੰ ਇਹ ਮਲੇਰਕੋਟਲੇ ਜਾਣਦਾ, ਤੁਸੀਂ ਪੁੱਛੋਗੇ ਵੀ ਇਹ ਬਦਨਾਮ ਆ, ਮੈਂ ਇਸ ਗੱਲ 'ਚ ਵੀ ਜਿਹੜੀ ਦਿਲ ਚ ਆ ਗਈ ਇਹਨੇ ਕਰਨੀ ਹੈ, ਜੋ ਹੱਕ ਤੇ ਗੱਲ ਆਪਾਂ ਕਰਨੀ ਕਰਨੀ ਹੈ, ਉਹ ਚਾਹੇ ਚੰਗਾ ਹੋਵੇ ਮੇਰੇ ਨਾਲ, ਮਾੜਾ ਹੋਵੇ, ਮੈਂ ਗੱਲ ਕਹਿ ਦੇਣੀ ਹੈ ਮੂੰਹ ਤੇ, ਵੈਸੇ ਹੀ ਮੈਂ ਕਹਿ ਦਿੰਦਾ।
ਚਲੋ ਖੈਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਇਹ ਕਹਿੰਦੇ ਕਿ ਮੈਂ ਲਗਾਤਾਰ ਲੱਗਿਆ ਰਹੂੰਗਾ ਇਸ ਚੀਜ਼ ਦੇ ਪਿੱਛੇ ਕਿ ਆਖਰ ਇਨਸਾਫ ਹੈ ਜਿਹੜਾ ਕਿਹਨੂੰ ਮਿਲੇ। ਹੁਣ ਇਹ ਪੂਰਾ ਵੀਡੀਓ ਜੇ ਤੁਸੀਂ ਸੁਣੋ, ਵੀਡੀਓ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸੰਬੰਧਾਂ ਦੀ ਗੱਲ ਹੋਵੇ ਉਦੋਂ ਬਾਅਦ ਦੇ ਵਿੱਚ ਉਸ ਮੁੰਡੇ ਦੀ ਮੌਤ ਹੁੰਦੀ ਹੈ, ਠੀਕ ਠੀਕ ਉਸੇ ਤਰ੍ਹਾਂ ਦੇ ਨਾਲ ਜਿਵੇਂ ਉਹਨੇ ਸ਼ਾਇਦ ਆਪ ਨੇ ਪ੍ਰੈਡਿਕਟ ਕਰਿਆ ਸੀਗਾ। ਹੁਣ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਬਹੁਤ ਮਾਇਨੇ ਰੱਖੂਗੀ ਕਿ ਇੱਕ ਪੰਜਾਬ ਦਾ ਸਾਬਕਾ ਡੀਜੀਪੀ, ਦੂਜੀ ਪੰਜਾਬ ਦੀ ਸਾਬਕਾ ਮੰਤਰੀ ਤੇ ਕਾਂਗਰਸ ਦੇ ਕੱਦਾਵਰ ਲੀਡਰ ਹੋਣ, ਤਾਂ ਉਹਨਾਂ ਦੇ ਨਾਲ ਪਰਿਵਾਰ ਦਾ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਨਾਮ ਸ਼ਾਮਲ ਹੋਇਆ, ਤਾਂ ਹੁਣ ਪੁਲਿਸ ਵਾਸਤੇ ਵੀ ਵੱਡੀ ਚੁਣੌਤੀ ਇਹ ਰਹੂਗੀ ਕਿ ਆਖਰ ਕੱਲੇ-ਕੱਲੇ ਪਹਿਲੂ ਦੀ ਇਨਵੈਸਟੀਗੇਸ਼ਨ ਕਰਕੇ ਤਾਂ ਕੀ ਚੀਜ਼ਾਂ ਨੇ ਆਖਰਕਾਰ ਸਾਹਮਣੇ ਆਉਂਦੀਆਂ ਨੇ। ਸ਼ਮਸੁਦੀਨ ਕਹਿੰਦੇ ਕਿ ਮੈਂ ਪਿੱਛੇ ਨਹੀਂ ਹਟੂੰਗਾ, ਇਹ ਮੇਰਾ ਵਾਅਦਾ ਰਹੂਗਾ। ਸੀਨੀਅਰ ਵੀਡੀਓ ਜਰਨਲਿਸਟ ਮਿੱਤੇ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਪੰਚਕੂਲਾ।